ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ 1 ਜੂਨ 1984 ਦੇ ਪਹਿਲੇ ਸ਼ਹੀਦ ਭਾਈ ਮਹੰਗਾ ਸਿੰਘ ਜੀ ਬਬਰ ਦੀ ਯਾਦ ਦੇ ਵਿੱਚ ਅਤੇ ਸント ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਭਾਈ ਅਮਰੀਕ ਸਿੰਘ ਜੀ ਸ਼ਹੀਦ ਜਰਨਲ ਸ਼ਬੇਗ ਸਿੰਘ ਜੀ ਅਤੇ ਸਮੂਹ ਸਿੰਘਾਂ ਦੀ ਯਾਦ ਸ਼ਹੀਦਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ ਉਪਰੰਤ ਰਾਗੀ ਸਿੰਘਾ ਨੇ ਉੱਥੇ ਕੀਰਤਨ ਕੀਤਾ ਹੈ ਔਰ ਆਸੀ ਸਾਰੇ ਸਮੂਹ ਸਿੰਘ ਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਆ ਕਰਕੇ ਨਮਨ ਕੀਤਾ ਹੈ ਇਹ 1984 ਦਾ ਕੱਲੂ ਕਾਰਾ ਇੱਕ ਐਸੇ ਸਾਨੂੰ ਜ਼ਖਮ ਦੇ ਗਿਆ ਹੈ ਜੋ ਕਿ ਕਾਂਗਰਸ ਨੇ ਸਾਨੂੰ ਜ਼ਖਮ ਦਿੱਤੇ ਔਰ ਉਹਨਾਂ ਜ਼ਖਮਾਂ ਦੇ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਐਲ ਕੇ ਅਡਵਾਨੀ ਦੀ ਕਿਤਾਬ ਦੇ ਮੁਤਾਬਕ ਉਹਨਾਂ ਨੇ ਖੁਦ ਇਹ ਕਾਰਾ ਜਿਹੜਾ ਹੈ ਇੰਦਰਾ ਗਾਂਧੀ ਤੇ ਪ੍ਰੈਸ਼ਰ ਪਾ ਕਰਕੇ ਇੱਕ ਕਰਵਾਇਆ ਸੀਗਾ ਸੋ ਅਸੀਂ ਸਮਝਦੇ ਹਾਂ ਕਿ ਉਹਦੀ ਚਖਮਾ ਦੀ ਜਿਹੜੀ ਚੀਜ਼ ਹੈ ਉਹਦਾ ਦਰਦ ਹੈ ਇਹ ਦਰਦ ਅੱਜ ਵੀ ਕੌਮ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਦਰਦ ਨੂੰ ਹੰਡਾ ਰਹੀ ਹੈ ਔਰ ਇਸ ਦੇ ਨਾਲ ਜੋ ਸਾਡੀ ਕੌਮੀ ਮੰਜ਼ਲ ਤੈ ਹੋਈ ਹੈ ਅਸੀਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਬਲ ਬਖਸ਼ੇ ਅਤੇ ਸਾਡੀ ਕੌਮੀ ਮੰਜ਼ਲ ਜਿਹੜੀ ਹੈ ਸਾਨੂੰ ਪ੍ਰਾਪਤ ਹੋਵੇ ਅਤੇ ਸਿੱਖ ਕੌਮ ਸੰਤਾਪ ਤੋਂ ਮੁਕਤ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ